ਕੀ ਨਾਮ ਤੁਹਾਡਾ?
ਮੇਰਾ ਨਾਮ ਸਿਮਰਨ ਹੈ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਇੰਦਰਪੁਰੀ, ਗਲੀ ਨੰਬਰ 6 'ਚ।
ਕੀ ਮਸਲਾ ਕੀ ਹੈ ਜਿਹੜਾ ਜੀ?
ਭਾਜੀ, ਸਾਡੇ ਇੱਥੇ ਮਸਲਾ ਆਇਆ ਵੇ ਕਿ ਸਾਡੇ ਇੱਥੇ ਗੰਦਗੀ ਬਹੁਤ ਹੈ। ਸੀਵਰੇਜ ਹਰ ਰੋਜ਼ ਹੀ ਭਰੇ ਹੁੰਦੇ ਨੇ, ਦੂਜੇ ਦਿਨ ਕੀ ਕਹਿਣਾ ਆ। ਸਵੇਰੇ ਆਉਂਦੇ ਨੇ, ਸੋਟੀ ਮਾਰਦੇ ਨੇ, ਸ਼ਾਮ ਨੂੰ ਫਿਰ ਉਹੀਓ ਹਾਲ ਹੁੰਦਾ ਆ। ਕੋਈ ਸੁਣਵਾਈ ਨਹੀਂ ਹੈ। ਗੰਦਗੀ, ਹਰੇਕ ਚੀਜ਼ ਤੋਂ ਪਰੇਸ਼ਾਨ ਆ ਅਸੀਂ ਇੱਥੇ। ਨਾ ਕਦੇ ਇੱਥੇ ਕੋਈ ਕੌਂਸਲਰ ਆਇਆ ਜੇ ਤੇ ਨਾ ਹੀ ਕੋਈ ਇੱਥੇ ਐਮਐਲਏ ਆਇਆ ਆ। ਦੇਖੋ, ਅਗਰ ਅਸੀਂ ਚੋਣ ਨਿਸ਼ਾਨ ਆਪਣਾ ਝਾੜੂ ਰੱਖਿਆ ਨਾ, ਤੇ ਝਾੜੂ ਦਾ ਮਤਲਬ ਹੈ ਕਿ ਗੰਦਗੀ ਸਾਫ਼ ਕਰਨਾ, ਗੰਦਗੀ ਸਾਫ਼ ਕਰਨਾ, ਤੇ ਸਭ ਤੋਂ ਜ਼ਿਆਦਾ ਤੇ ਗੰਦਗੀ ਇੱਥੇ ਹੈ। ਅਸੀਂ ਸਾਰੀ ਉਮਰ ਨਰਕ 'ਚ ਹੀ ਰਵਾਂਗੇ? ਇਸ ਗੱਲ ਦਾ ਸਾਨੂੰ ਵੀ ਇਨਸਾਫ ਚਾਹੀਦਾ ਕਿ ਸਾਡੇ ਨਾਲ ਕੀ ਕਰਦੇ ਪਏ ਨੇ।
ਕੌਂਸਲਰ ਸਾਹਿਬ ਕੋਲ ਜਾਂਦੇ ਜੇ, ਕੀ ਹੈ ਉਹਨਾਂ ਵੱਲੋਂ ਜਵਾਬ ਆਉਂਦਾ?
ਅਸੀਂ ਨਹੀਂ ਗਏ। ਦੇਖੋ, ਜਦ ਕੌਂਸਲਰ ਬਣ ਗਏ ਨੇ ਤੇ ਉਹਨਾਂ ਦਾ ਫਰਜ਼ ਬਣਦਾ ਕਿ ਤੁਹਾਨੂੰ ਜਨਤਾ ਨੇ ਅਗਰ ਜਿਤਾਇਆ ਨਾ, ਅਗਰ ਤੁਹਾਨੂੰ ਜਨਤਾ ਨੇ, ਤੁਸੀਂ ਜਨਤਾ ਕੋਲ ਆਓ, ਜਨਤਾ ਦਾ ਹਾਲ ਚਾਲ ਪੁੱਛੋ। ਜਦ ਕੋਈ ਸਾਡੇ ਕੋਲ ਆਇਆ ਹੀ ਨਹੀਂ, ਮਹੱਲੇ ਦੇ ਦੋ ਚਾਰ ਮੈਂਬਰ ਗਏ ਨੇ ਉਹਨਾਂ ਕੋਲ ਕਿਸੇ ਕੰਮ ਨੂੰ, ਉਹਨਾਂ ਨੇ ਸਾਫ਼ ਕਿਹਾ ਕਿ ਮੈਂ ਨਹੀਂ ਇਹ ਕੰਮ ਕਰਨਾ, ਜਿਨ੍ਹਾਂ ਦੇ ਮਗਰ ਜਾਂਦੇ ਹੋ ਉਹਨਾਂ ਨਾਲ ਗੱਲ ਕਰੋ।
ਇਹ ਤਾਂ ਕੌਂਸਲਰ ਸਾਹਿਬ ਨੇ ਕਿਹਾ?
ਹਾਂਜੀ।
ਕੌਂਸਲਰ ਦਾ ਨਾਂ ਕੀ ਹੈ ਜੀ ਤੁਹਾਡੇ ਇੱਥੇ ਮਹੱਲੇ ਦੇ?
ਵਿਰਾਟ ਦੇਵਗਨ।
ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ?
ਨਹੀਂ, ਸੁਣਵਾਈ ਕਹਿ ਤੇ ਨਹੀਂ ਵੀਰ ਜੀ, ਜਦ ਆਣਾ ਹੀ ਨਹੀਂ ਹੈ, ਸੁਣਵਾਈ ਕਿਸ ਚੀਜ਼ ਦੀ ਹੋਣੀ ਹੈ?
ਆਏ ਨਹੀਂ। ਜਦੋਂ ਦੇ ਜਿੱਤੇ ਆ ਉਦੋਂ ਦੇ ਅੱਗੇ ਨਹੀਂ ਆਏ।
ਅਗਰ ਉਹਨਾਂ ਨੂੰ ਲੱਗਦਾ ਹੈ ਨਾ ਕਿ ਵੀ ਇੰਦਰਪੁਰੀ ਨੇ ਉਹਨਾਂ ਨੂੰ ਜਿਤਾਇਆ ਆ, ਅਗਰ ਇੰਦਰਪੁਰੀ ਨੇ ਉਹਨਾਂ ਨੂੰ ਵੋਟਾਂ ਨਾਲ ਜਿਤਾਇਆ ਹੈ, ਤਾਂ ਫਿਰ ਇੰਦਰਪੁਰੀ ਦਾ ਹਾਲ ਚਾਲ ਕਿਉਂ ਨਹੀਂ ਪੁੱਛਣ ਆਇਆ ਅੱਜ ਤੱਕ?
ਜਦੋਂ ਜਿਤਾਏ, ਜਦੋਂ ਦੇ ਜਿੱਤ ਗਏ ਆ ਨਾ, ਉਦੋਂ ਦੇ ਉਸ ਤੋਂ ਬਾਅਦ ਨਹੀਂ ਆਇਆ।
ਲੋਕੀ ਬਿਮਾਰ ਘਰ ਘਰ ਪਏ ਨੇ, ਜਾ ਕੇ ਦੇਖੋ, ਹਰ ਘਰ 'ਚ ਅਗਰ 6 ਮੈਂਬਰ ਨੇ ਤੇ 4 ਮੈਂਬਰ ਬਿਮਾਰ ਨੇ। ਤੇ ਜਦ ਕਮਾਈ ਨਹੀਂ ਹੋਏਗੀ ਤੇ ਗੁਜ਼ਾਰਾ ਘਰ ਦਾ ਕਿਸ ਤਰ੍ਹਾਂ ਕਰਨਾ? ਭੁੱਖ ਮਰੀ ਇੰਦਰਪੁਰੀ ਵਿੱਚ, ਗੰਦਗੀ ਇੰਦਰਪੁਰੀ 'ਚ, ਨਸ਼ਾ ਇੰਦਰਪੁਰੀ 'ਚ, ਹਰੇਕ ਚੀਜ਼ ਤੋਂ ਤੇ ਪਰੇਸ਼ਾਨ ਇੰਦਰਪੁਰੀ ਹੈ। ਕਹਿਣ ਨੂੰ ਇੰਦਰਪੁਰੀ ਹੈ, ਰਹਿਣ ਨੂੰ ਨਰਕਪੁਰੀ ਹੈ।
ਸਰਕਾਰ ਕਹਿੰਦੀ ਨਸ਼ਾ ਖਤਮ ਕਰਤਾ ਆ।
ਇੰਦਰਪੁਰੀ 'ਚੋਂ ਨਹੀਂ ਕੀਤਾ ਜੀ।
ਕੀ ਕੀ ਮੰਗ ਕੀ ਕਰਦੇ ਆ?
ਅਸੀਂ ਆਪਣਾ ਹੱਕ ਵਾਸਤੇ ਇਹ ਮੰਗ ਕਰਦੇ ਹਾਂ ਕਿ ਸਾਡੇ ਇਲਾਕਾ ਸਾਫ਼ ਸੁਥਰਾ ਹੋਵੇ, ਕਿਸੇ ਚੀਜ਼ ਦੀ ਇੱਥੇ ਕਮੀ ਨਾ ਹੋਵੇ। ਜਦ ਅਗਰ ਇੰਦਰਪੁਰੀ ਨੇ ਜਿਤਾਇਆ ਹੈ ਨਾ ਵਿਰਾਟ ਦੇਵਗਨ ਨੂੰ, ਤੇ ਵਿਰਾਟ ਦੇਵਗਨ ਆ ਕੇ ਫਿਰ ਕੁਝ ਮਸਲਾ ਹੱਲ ਕਰੇ। ਪੁੱਛੋ, ਸੀਵਰ ਗਲਤ ਨੇ, ਸੀਵਰ ਸਹੀ ਨਹੀਂ ਪਏ, ਫਿਰ ਸੀਵਰ ਸਹੀ ਪਾਓ, ਸੀਵਰ ਸਹੀ ਪਾਓ। ਤੇ ਲੋਕਾਂ ਦੀ ਕਹਿੰਦੇ ਵੀ ਲੋਕੀ ਕਹਿੰਦੇ ਨੇ ਮਕਾਨ ਨਹੀਂ ਵੀ ਹੋਣਗੇ, ਤੁਸੀਂ ਮਹੱਲਾ ਸੁਧਾਰੋ, ਲੋਕੀ ਆਪਣਾ ਘਰ ਖੁਦ ਸੁਧਾਰ ਲੈਣਗੇ।
ਹਾਂਜੀ, ਅਗਰ ਤੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਤੁਹਾਡਾ ਅਗਲਾ ਸਟੈਪ ਕੀ ਹੈ?
ਸਗਲਾ ਦੇਖੋ ਵੀਰ ਜੀ, ਤੇ ਸੁਣਵਾਈ ਤੇ ਚਲੋ ਪਾਣੀ ਦੀ ਗੰਦਗੀ ਦੀ ਹੈ, ਕੁਝ ਸਾਡੇ ਤੇ ਕੂੜੇ ਲਈ ਗੱਡੀਆਂ ਵੀ ਨਹੀਂ ਆਉਂਦੀਆਂ, ਜਿਹਦੇ ਨਾਲ ਮਹੱਲੇ ਵਾਲੇ ਕੂੜਾ ਕੋਈ ਲੈਣਾ ਤੇ ਸੁੱਟ ਦਿੰਦਾ ਤੇ ਕੋਈ ਕਿਸੇ ਦੇ ਪਲਾਟ 'ਚ ਸੁੱਟ ਦਿੰਦਾ ਆ, ਠੀਕ ਹੈ ਨਾ? ਦੂਜੀ ਗੱਲ, ਜੇ ਇਹ ਸਾਡੀ ਇਸ ਹਫਤੇ ਦੇ ਅੰਦਰ ਅੰਦਰ ਸੁਣਵਾਈ ਨਹੀਂ ਹੋਈ, ਅਸੀਂ ਪੂਰਾ ਮਹੱਲਾ ਇਕੱਠਾ ਹੋ ਕੇ ਜਾ ਕੇ ਧਰਨਾ ਲਗਾਉਣਾ ਹੈ, ਸੜਕ ਜਾਮ ਕਰ ਦੇਣੀ ਹੈ, ਰੋਡ ਜਾਮ ਕਰਾਂਗੇ।
ਸਿੰਘ ਹੈਗਾ ਜੀ।
ਕੀ ਮਸਲਾ ਕੀ ਹੈ ਜੀ?
ਭਾਈ, ਮਸਲਾ ਹੈ ਪਾਣੀ ਦਾ ਹੈਗਾ ਮਹਾਰਾਜ, ਅਤੇ ਸੀਵਰ ਭਰੇ ਰਹਿੰਦੇ ਆ, ਬੱਚੇ ਬਿਮਾਰ ਹੁੰਦੇ ਮਹਾਰਾਜ, ਸਕੂਲ ਜਾਂਦੇ ਨੇ ਪਏ ਤੇ ਬਹੁਤ ਬੁਰਾ ਹਾਲ ਹੈਗਾ ਮਹਾਰਾਜ। ਹਰ ਬੱਚਾ ਮਤਲਬ ਕਿ ਬਿਮਾਰ ਹੁੰਦਾ ਪਿਆ, ਡਾਕਟਰਾਂ ਕੋਲ ਬਹੁਤ ਮੁਸ਼ਕਲ ਹੁੰਦੀ ਹੈ, ਇਨਫੈਕਸ਼ਨ ਬੱਚਿਆਂ ਨੂੰ ਹੋ ਜਾਂਦੀ ਹੈ, ਬਹੁਤ ਬੁਰਾ ਹਾਲ ਹੈ। ਬਜ਼ੁਰਗਾਂ ਦੇ ਮਤਲਬ ਪੈਰ ਗਲ ਗਏ ਆ, ਫੋੜੇ ਫਾੜੇ ਸਾਰੇ ਇੱਥੇ ਪੈਰਾਂ 'ਤੇ ਭਰੇ ਹੋਏ ਸਾਰਿਆਂ ਦੇ।
ਕੀ ਮੰਗ ਕੀ ਸਰਕਾਰ ਤੋਂ, ਸਰਕਾਰ ਨੂੰ ਕੀ ਮੰਗ?
ਸਰਕਾਰ ਮੰਗ ਮੈਂ ਹੈ ਮਹਾਰਾਜ, ਸਾਡੇ ਇੱਥੇ ਜਿਹੜੀ ਇੰਦਰਪੁਰੀ ਇਹ ਮਤਲਬ ਕਿ ਸਾਫ਼ ਹੋਣੀ ਚਾਹੀਦੀ, ਮਤਲਬ ਕਿ ਹੋਰ ਸਾਡੀ ਮੰਗ ਕੋਈ ਨਹੀਂ ਹੈ। ਅਸੀਂ ਕੌਂਸਲ ਕੋਲ ਆਪਾਂ ਗਏ ਸੀ, ਆਪਾਂ ਵਿਰਾਟ ਦੇਵ ਕੋਲ ਗਣੀ ਕੇ ਗਿਆ ਸੀ ਤੇ ਮੈਂ ਗਿਆ ਸੀ, ਉਹ ਕੋਲ ਫਾਰਮ 'ਚ ਕੋਈ ਮੋਹਰ ਲਵਾਉਣੀ ਸੀ।
ਕੀ ਕਹਿੰਦੇ?
ਮੈਨੂੰ ਤੁਸੀਂ ਮੇਰੇ ਕਿਹੜੀ ਵੋਟ ਪਾਈ ਹੈ? ਮੈਂ ਇੰਦਰਪੁਰੀ ਕੰਮ ਕਰ, ਇੰਦਰਪੁਰੀ ਨੇ ਵੋਟ ਨਹੀਂ ਪਾਈ। ਮਾਰੇ ਪੁੱਛੋ ਜੇ ਇੰਦਰਪੁਰੀ ਨੇ ਵੋਟ ਨਹੀਂ ਪਾਈ, ਜਿੱਤ ਕਿੱਦਾਂ ਗਿਆ ਫਿਰ? ਉਹ ਵਹੇਰੇ ਫਿਰ ਜਿੱਤਿਆ ਫਿਰ ਉਹ ਬੰਦਾ ਫਿਰ ਉਹ ਇਹਦੇ ਵਿੱਚ ਜਵਾਬ ਦੇਵੇ। ਇਹ 40 ਸਾਲ ਹੋ ਗਏ ਮਤਲਬ ਕਿ ਇੰਦਰਪੁਰੀ 'ਚ ਉਸ ਗ੍ਰਾਂਟ ਕੋਈ ਨਹੀਂ ਮਿਲ ਗਈ ਆਈ। ਬਾਕੀ ਮੋਹਣੀ ਪਾਰਕ ਮਾੜਾ ਖੱਡਾ ਹੁੰਦਾ, ਉਹ ਮਿੰਟ ਸੈੱਟ ਹੋ ਜਾਂਦਾ, ਮਾੜਾ ਠਾਂ ਸੀਵਰ ਉਹ ਪਾ ਜਾਂਦਾ। ਕੀ ਗੱਲ ਉੱਥੇ ਸ਼ੌਕਰ ਲੋਕੀ ਤਦ ਕਰਕੇ ਇੱਥੇ ਮਾੜੇ ਤਦ ਕਰਕੇ 70% ਵੋਟਾਂ ਇਹ ਗਰੀਬ ਲੋਕ ਪਾਉਂਦੇ ਆ, 30% ਉਹ ਪਾਉਂਦੇ ਆ। ਜਿਹੜੇ ਅਮੀਰ ਲੋਕ ਘਰ ਬੈਠੀ ਐਸੇ ਦੇ ਜਿਹੜੇ 70 ਵੋਟ ਪਾਉਂਦੇ, ਉਹਨੇ ਸੁਣਵਾਈ ਨਹੀਂ ਹੈਗੀ। ਇਹ ਸਰਕਾਰ ਕੌਣ ਬਣਦਾ? ਗਰੀਬ ਗਰੀਬ ਬਣਾਉਂਦੇ ਆ ਤੇ ਪਰ ਇਹ ਲੋਕ ਸੋਚਦੇ ਨਹੀਂ ਆ, ਆਪਣੀ ਜੇਬਾਂ ਭਰੀ ਜਾਂਦੇ ਆ, ਬਸ ਕੋਠੇ ਬਣਾਈ ਜਾਂਦੇ ਆ, ਬਸ ਜੋ ਵੀ ਆ ਆਪਣੇ ਮਤਲਬ ਕਿ ਰੈਸਟੋਰੈਂਟ ਬਣਾਈ ਜਾਂਦੇ ਆ ਬਾਹਰ।
ਮਸਲਾ ਪਾਣੀ ਦਾ ਹੀ ਹੈ ਜੀ। ਵੇਖ ਲਓ, ਇੱਥੋਂ ਗੁਰਦੁਆਰੇ ਸਾਹਿਬ ਦੇ ਲਾਗੋਂ ਲੰਘਿਆ ਨਹੀਂ ਜਾਂਦਾ। ਫਿਰ ਸੀਵਰਾਂ ਵਾਲੇ ਨੂੰ ਫੋਨ ਫਾਨ ਵੀ ਕਰੀਦੇ ਆ, ਆਉਂਦੇ ਆ, ਸੋਟੀ ਸਾਟੀ ਮਾਰ ਕੇ ਚਲੇ ਜਾਂਦੇ ਆ, ਅਗਲੇ ਦਿਨ ਫੇਰ ਇਹੋ ਹੀ ਹਿਸਾਬ, ਕੋਈ ਹੱਲ ਨਹੀਂ ਹੈਗਾ।
ਇਹ ਮਸਲੇ ਤੇ ਤੁਸੀਂ ਕੌਂਸਲ ਸਾਹਿਬ ਨੂੰ ਮਿਲੇ?
ਕੌਂਸਲ ਸਾਹਿਬ ਆਉਂਦੇ ਰਹਿੰਦੇ ਆ, ਫੇਰਾ ਫਾਰਾ ਮਾਰ ਕੇ ਚਲੇ ਜਾਂਦੇ ਆ। ਉਹੋ ਹੀ ਵੀ ਇੱਕ ਦਿਨ ਸਫਾਈ ਕਰਾਈ, ਦੂਜੇ ਦਿਨ ਫਿਰ ਉਹ ਹਿਸਾਬ, ਕੋਈ ਹੱਲ ਨਹੀਂ, ਕੋਈ ਹੁੰਦਾ, ਹੱਲ ਨਹੀਂ ਹੁੰਦਾ ਕੋਈ।
ਕੀ ਮੰਗ ਕੀ ਕਰਦੇ ਜੇ?
ਮੰਗ ਅਸੀਂ ਇਹੋ ਕਰਨੇ ਆ ਵੀ ਇਹ ਸਫਾਈ ਹੋਣੀ ਚਾਹੀਦੀ ਆ। ਸੀਵਰ, ਹਾਂ, ਸੀਵਰ ਜਿਹੜੇ ਨੇ ਸਾਫ਼ ਹੋਣੇ ਚਾਹੀਦੇ ਨੇ, ਪਾਣੀ ਪੂਣੀ ਦੀ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ।
ਰਾਹ ਸਾਫ਼ ਹੋਣੇ ਚਾਹੀਦੇ।
ਗੰਦਗੀ ਜਿਹੜੀ ਹੈ ਇਹ ਨਹੀਂ ਹੋਣੀ ਚਾਹੀਦੀ, ਬਿਮਾਰੀ ਦਾ ਘਰ ਆ ਇਹ।
ਬਿਮਾਰੀਆਂ ਦਾ ਘਰ ਹੈ ਇਹ।
ਹਾਂ, ਕਾਫੀ ਦੇਰ ਹੋ ਗਿਆ, ਇਹਦਾ ਕੋਈ ਹੱਲ ਨਹੀਂ ਹੋ ਰਿਹਾ।
ਵਿਕਾਸ ਸ਼ਰਮਾ।
ਤੇ ਕੀ ਸਮੱਸਿਆ ਕੀ?
ਨਾਲ ਕਾਲੀ ਨਾਮ ਜੇ ਮੇਰਾ। ਭਾਜੀ, ਇਹ ਇੰਦਰਪੁਰੀ ਦਾ ਇਹੋ ਜਿਹਾ ਹਾਲ ਮਾੜਾ ਆਪਾਂ ਆਪਣੀ ਟਰਨ ਦੇ ਵਿੱਚ ਨਹੀਂ ਵੇਖਿਆ। 40 ਸਾਲ ਹੋ ਗਏ ਰਹਿੰਦੇ ਨੂੰ, ਇੰਨਾ ਪਾਣੀ ਖਲੋਂਦੇ ਨਹੀਂ ਵੇਖਿਆ ਅਸੀਂ। ਤੇ ਅੱਜ ਜਦੋਂ ਦੇ ਆਏ ਆ, 1 ਨੰਬਰ ਗਲੀ, 2 ਨੰਬਰ ਗਲੀ ਨੂੰ ਤੇ ਸਾਫ਼ ਹੀ ਇਹਨਾਂ ਨੇ ਕਹਿ ਦਿੱਤਾ ਵੀ ਇਹ ਮਤਲਬ ਬਣਾਉਣੀ ਹੈ ਨਹੀਂ, ਮੈਂ ਇਹਨਾਂ ਵੋਟਾਂ ਨਹੀਂ ਪਾਈਆਂ। ਹੁਣ ਵੀ ਆਪਾਂ ਸੀਵਰ ਕਢਾਉਂਦੇ ਆ, ਆਂਦੇ ਆ ਲੋਕੀ, ਫਾਰਮੈਲਿਟੀ ਪੂਰੀ ਕਰਕੇ ਗਾਂਹ ਜਾਂਦੇ। ਜਿਹੜੇ ਜਿੱਤੇ ਹੋਏ ਬੰਦੇ ਆ ਨਾ, ਉਹ ਆਂਦੇ ਹੀ ਨਹੀਂ। ਜੇ ਆਂਦੇ ਆ ਤੇ ਉਹ ਕੰਮ ਹੀ ਨਹੀਂ ਕਰਦੇ, ਬਸ ਫੋਟੋ ਖਿਚਾਉਂਦੇ, ਇਦਾਂ ਮੂਵੀ ਬਣਾ ਦਿੰਦੇ ਆ। ਪਹਿਲੀ ਸਾਡੀ ਹੈਗੀ ਜੇ ਆ ਜਿਹੜੀ ਆਪਾਂ ਬਣਾ ਰਹੇ ਮਹਾਰਾਜ, ਅਸੀਂ ਅੱਜ ਤੱਕ ਮੂਵੀ ਨਹੀਂ ਬਣਾਈ। ਆ ਪਹਿਲੀ ਵਾਰੀ ਤੰਗ ਹੋ ਗਏ ਇਹਨਾਂ ਤੋਂ ਮੂਵੀ ਬਣਾਉਣ ਦੇ। ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਤੁਸੀਂ ਮੂਵੀ ਬਣਾਈ ਹੈ, ਤੁਸੀਂ ਵੇਖ ਹੀ ਲਿਆ ਕੀ ਹਾਲ ਆ। ਇੱਥੇ ਕੋਈ ਨਹੀਂ ਜੇ ਆਂਦਾ। ਜਿੱਤੇ ਹੋਏ ਜਿਹੜੇ ਮਨਿੰਦੇ ਸਰਕਾਰ ਨੇ ਚੁਣੇ ਆ ਨਾ, ਉਹ ਤੇ ਆਂਦੇ ਹੀ ਨਹੀਂ। ਆਪਾਂ ਹਰੇ ਹੋਏ ਜਿਹੜੇ ਆਪਣੇ ਵੀਰ ਸਾਡੇ, ਉਹ ਅੱਜ ਵੀ ਸਾਡੇ ਨਾਲ ਖੜੇ ਨੇ, ਸਾਡੀਆਂ ਬਾਹਾਂ ਬਣ ਕੇ ਕਹਿੰਦੇ ਦੱਸੋ ਕਿੱਥੇ ਕੰਮ ਹੈਗਾ। ਆਪਣੇ ਕੋਲੋਂ ਸਭ ਕੁਝ ਲਾ ਕੇ ਮਾਰੇ ਕੰਮ ਕਰਾਉਣ ਦੇ। ਕੀ ਗੱਲ, ਸਰਕਾਰ ਕੋਲ ਪੈਸਾ ਨਹੀਂ ਹੈਗਾ? ਸਭ ਕੁਝ ਹੈਗਾ ਇਹਨਾਂ ਕੋਲ, ਬਸ ਪੱਲਾ ਝਾੜਦੇ ਜੇ ਬਸ।
ਕਿੰਨੀ ਦੇਰ ਹੋ ਗਈ ਪਾਣੀ ਖਲੋਤੇ ਨੂੰ?
ਭਾਜੀ, ਪਾਣੀ ਖਲੋਤੇ ਨੂੰ ਤੇ ਸਾਨੂੰ ਤੇ 40 ਸਾਲ ਹੀ ਹੋ ਗਏ ਆ ਚੀਜ਼ਾਂ ਵੇਖਦੇ। ਹੁਣ ਤੇ ਇਹੋ ਜਿਹਾ ਹਾਲ ਹੋ ਗਿਆ, ਲੋਕੀ ਲੈਟਰਿੰਗ ਬਹਿਣ ਤੋਂ ਵੀ ਆਤਰ ਹੋਏ ਜੇ। ਵੇਖ ਕੇ ਹੀ ਆਏ ਤੁਸੀਂ।
ਤੇ ਇਹਦੇ ਬਾਰੇ ਤੁਸੀਂ ਦੱਸਿਆ ਨਹੀਂ ਕੌਂਸਲਰ ਨੂੰ ਜਾਂ
ਮਾਰੇ ਕੌਂਸਲਰ ਆਂਦਾ ਹੀ ਨਹੀਂ ਹੈ।
ਆਂਦੇ?
ਕੌਂਸਲਰ ਫਾਰਮੈਲਿਟੀਆਂ ਪੂਰੀਆਂ ਕਹਿੰਦਾ, ਤੁਸੀਂ ਵੋਟਾਂ ਹੀ ਨਹੀਂ ਪਾਈਆਂ, ਜਿਨ੍ਹਾਂ ਨੂੰ ਪਾਈਆਂ ਉਹਨਾਂ ਕੋਲ ਕੰਮ ਲਓ।
ਅੱਛਾ, ਉਹਨਾਂ ਦਾ ਕਹਿਣ ਦਾ ਮਤਲਬ ਕਿ ਜਿੰਨੇ ਮੈਨੂੰ ਵੋਟ ਪਾਈ, ਮੈਂ ਉਹਨਾਂ ਕੰਮ ਹੀ ਕਰਾਉਣਾ, ਹੋਰ ਕੀ ਨਹੀਂ।
ਹਾਂ, ਬਸ ਬਸ ਬਸ, ਮੈਂ ਉਹਦਾ ਹੀ ਕੰਮ ਕਰਨਾ ਜੇ।
ਅੱਛਾ।
ਉਹ ਦੂਜੇ ਕਰਾਈ ਜਾਂਦਾ ਵਾ, ਬਣੀਆਂ ਹੋਈਆਂ ਹੀ ਪੁੱਟੀ ਜਾਂਦੇ ਨੇ, ਜਿਹੜੀਆਂ ਬਣਨ ਵਾਲੀਆਂ ਉਹਨਾਂ ਨੂੰ ਕੁਝ ਕਰਦੇ ਨਹੀਂ।
ਉਤੋਂ ਨਾਲ ਵੱਖਰਾ ਇਲਜ਼ਾਮ ਲਾਈ ਜਾਂਦੇ ਆ ਵੀ ਇੰਦਰਪੁਰੀ ਵਾਲੇ ਲੰਮੇ ਪੈ ਗਏ ਸੀ ਜਦੋਂ ਉੱਚੀ ਕਰਨੀ ਆ। ਸਾਡੇ ਕੋ ਆਓ ਤੇ ਸਹੀ ਮਹਾਰਾਜ, ਸਾਨੂੰ ਦੱਸੋ, ਅਸੀਂ ਦੱਸਦੇ ਆ ਕੌਣ ਲੰਮੇ ਪਿਆ। ਨਾ ਦੱਸ ਸਾਨੂੰ, ਅਸੀਂ ਮਹੱਲੇ ਦੇ ਮੋਹਤਬਰ ਬੰਦੇ, ਮੈਨੂੰ ਸਭ ਕੁਝ ਪਤਾ। ਉਹਨੂੰ ਕਹ ਦੱਸ ਤੇ ਸਹੀ, ਆਪਾਂ ਦੱਸਦੇ ਤੈਨੂੰ ਕੌਣ ਲੰਮੇ ਪਿਆ ਤੇਰੇ। ਗਲੀ ਬਣਾਣੀ ਆ ਤੇ ਬਣਾਓ, ਉਹਨਾਂ ਨੂੰ ਇਹ ਚਾਹੀਦਾ ਵਾ ਕੰਮ ਕਰਾਓ ਬਸ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਅਗਲਾ ਸਟੈਪ ਤੁਹਾਡਾ ਕੀ ਹੈ?
ਅਗਲਾ ਸਟੈਪ ਮਹਾਰਾਜ ਧਰਨਾ ਹੀ ਹੋਏਗਾ ਫਿਰ। ਹਾਂਜੀ, ਧਰਨਾ ਹੀ ਲਾਵਾਂਗੇ ਫਿਰ ਅਸੀਂ।
ਕੌਂਸਲਰ ਕਿੱਥੇ ਲਾਣਾ ਧਰਨਾ? ਕੌਂਸਲਰ ਦੇ ਘਰ ਦੇ ਬਾਹਰ ਕੀ ਆਪਣਾ ਜੀਟੀ ਰੋਡ ਤੇ?
ਅਸੀਂ ਜੀਟੀ ਰੋਡ ਤੇ ਹੀ ਲਾਵਾਂਗੇ, ਬਾਹਰ ਜਿਹੜਾ ਕਬੀਰ ਪਾਰਕ ਦੇ ਬਾਹਰ ਜਿਹੜਾ ਜੀਟੀ ਰੋਡ ਆ ਨਾ, ਅਸੀਂ ਉੱਥੇ ਖਾਲਸਾ ਕਾਲਜ, ਵੂਮਨ ਕਾਲਜ ਦੇ ਬਾਹਰ, ਨਹੀਂ ਤੇ ਆਪਣਾ ਉੱਥੇ ਕਬੀਰ ਪਾਰਕ।